ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ। Hidden Hand ਦੇ ਸਰੋਤਿਆਂ ਤੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਨਵੀਂ ਗੱਲ ਚੱਲੀ ਆ, ਪੰਜਾਬ ਦੇ ਸੂਬੇ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਸੀਐਮ ਸਾਹਿਬ ਤੋਂ ਹਰਾ ਪੈਨ ਖੋਹ ਲਿਆ। ਇਹਦੇ ਉੱਤੇ ਤੁਹਾਡੇ ਕੀ ਵਿਚਾਰ ਜੀ?
ਇਹ ਹਰਾ ਪੈਨ ਖੋਹ ਲਿਆ, ਚਾਹੇ ਕਹਿ ਲਓ ਵੀ ਸ਼ੇਰ ਦੇ ਦੰਦ ਕੱਢਤੇ।
<laughs> ਬਿਲਕੁਲ।
ਸ਼ੇਰ ਬਿਨਾਂ ਦੰਦਾਂ ਵਾਲਾ ਕਰਤਾ।
ਸ਼ੇਰ ਹੈ ਪਰ ਬਿਨਾਂ ਦੰਦਾਂ ਵਾਲਾ, ਕਿਆ ਬਾਤ ਹੈ, ਸ਼ਿਕਾਰ ਨਹੀਂ ਕਰ ਸਕਦਾ।
ਗੱਲ ਇਹ ਹੈ ਵੀ ਜਦੋਂ ਸ਼ੇਰ ਬਿਨਾਂ ਦੰਦਾਂ ਵਾਲਾ ਹੋ ਜਾਂਦਾ ਨਾ, ਉਹ ਫਿਰ ਬੜਕ ਵੀ ਨਹੀਂ ਮਾਰ ਸਕਦਾ। ਉਹ ਜਦੋਂ ਬੜਕ ਮਾਰਦਾ ਨਾ, ਮਿਆਊਂ ਵਰਗੀ ਆਵਾਜ਼ ਨਿਕਲਦੀ ਹੈ ਉਹਦੀ।
ਐਦਾਂ?
ਮਤਲਬ, ਹਾਂ, ਮਤਲਬ ਇਹ ਕੀ ਹੋਇਆ, ਉੱਪਰਲੀ ਲੀਡਰਸ਼ਿਪ ਨੇ, ਮਤਲਬ ਦਿੱਲੀ ਵਾਲੀ ਨੇ ਭਗਵੰਤ ਮਾਨ ਦੀਆਂ, ਮੁੱਖ ਮੰਤਰੀ ਦੀਆਂ ਸਾਰੀਆਂ ਤਾਕਤਾਂ ਹੀ ਖੋਹ ਲਈਆਂ ਤੇ ਉਹ ਤਾਕਤਾਂ ਖੋਹ ਕੇ ਚੀਫ ਸੈਕਟਰੀ ਨੂੰ ਦੇਤੀਆਂ ਤੇ ਇਹ ਉਹਨਾਂ ਨੂੰ ਮਤਲਬ ਸੀਐਮ ਤੋਂ ਵੀ ਵੱਧ ਪਾਵਰਫੁੱਲ ਕਰਤਾ।
ਠੀਕ ਹੈ ਜੀ।
ਕਿਉਂਕਿ ਹੁਣ ਜਿਹੜੇ ਆ ਨਾ ਕੇਜਰੀਵਾਲ ਸਾਹਿਬ ਪੰਜਾਬ ਨੂੰ ਚੀਫ ਸੈਕਟਰੀ ਦੇ ਥਰੂ ਚਲਾਉਣਗੇ।
ਓਕੇ।
ਭਗਵੰਤ ਮਾਨ ਜੀ ਦੀ ਇਹ ਹੋਇਆ ਕਿਉਂ ਹੈ, ਅੱਜ ਤੋਂ ਕੋਈ 2-2.5 ਮਹੀਨੇ ਪਹਿਲਾਂ ਮੋਹਾਲੀ ਦੇ ਜਿਹੜੇ ਲੈਂਡ ਪੂਲਿੰਗ ਸਕੀਮ ਵਾਲੀ ਜਿਹੜੀ ਉੱਥੇ ਸੀਗੀ ਸੈਕਟਰਾਂ ਦੀ, ਉਹ ਇੱਕ ਫਾਈਲ ਭੇਜੀ ਸੀਗੀ।
ਗਮਾਡਾ।
ਹਾਂ, ਗਮਾਡਾ ਨੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਫਾਈਲ ਭੇਜੀ ਸਾਈਨ ਕਰਨ ਵਾਸਤੇ, ਤਾਂ ਮੁੱਖ ਮੰਤਰੀ ਸਾਹਿਬ ਉਹਨਾਂ ਅਫਸਰਾਂ ਨੂੰ ਮਤਲਬ ਪੈ ਨਿਕਲੇ।
ਠੀਕ ਹੈ ਜੀ।
ਗਲ ਪੈ ਗਏ ਵੀ ਤੁਸੀਂ ਆਹ ਮੇਰੇ ਕੋਲੇ ਕੀ ਲੈ ਕੇ ਆਈ ਜਾਂਦੇ ਹੋ, ਮੈਨੂੰ ਪਤਾ ਇਹਦੇ 'ਚ ਕੀ ਹੈ, ਕੀ ਇਹ ਠੱਗੀ ਠੋਰੀ, ਕਿਵੇਂ ਰੁਪਈਏ ਇਹਨਾਂ ਨੇ ਅਫਸਰਾਂ ਨੇ ਜੇ ਉਹ, ਮਤਲਬ ਉਹਨਾਂ ਨੇ ਫਾਈਲ ਨੂੰ ਸਾਈਨ ਕਰਨ ਤੋਂ ਨਾ ਕਰਤੀ।
ਰਿਜੈਕਟ ਕਰਤਾ।
ਉਹ ਅਫਸਰ ਵਿਚਾਰੇ ਚੁੱਪ ਕਰਕੇ ਫਾਈਲਾਂ ਕੱਛ 'ਚ ਦਿੱਤੀਆਂ, ਵਾਪਸ ਚਲੇ ਗਏ, ਉਹਨਾਂ ਨੇ ਜਾਣਾ ਹੀ ਸੀ।
ਬਿਲਕੁਲ ਜੀ।
ਜਦੋਂ ਉਹ ਹਲੇ ਆਪਦੇ ਦਫ਼ਤਰ ਵੀ ਨਹੀਂ ਸੀ ਪਹੁੰਚੇ ਵਾਪਸ, ਤੇ ਉੱਪਰੋਂ ਭਗਵੰਤ ਮਾਨ ਨੂੰ ਫੋਨ ਆ ਗਿਆ, ਮਾਨ ਸਾਹਿਬ ਨੂੰ, ਵੀ ਇਹ ਫਾਈਲਾਂ ਫਟਾਫਟ ਸਾਈਨ ਕਰ ਦੇ, ਬਹੁਤ ਜ਼ਰੂਰੀ ਨੇ।
ਠੀਕ ਹੈ ਜੀ।
ਨਿੰਮੋ ਝੁਣਾ ਜਿਹੇ ਹੋ ਕੇ ਦੁਬਾਰਾ ਫਿਰ ਫੋਨ ਕੀਤਾ ਅਫਸਰਾਂ ਨੂੰ, ਭਾਈ ਆ ਜਾਓ, ਫਾਈਲਾਂ ਆ ਕੇ ਸਾਈਨ ਕਰਾ ਲਓ।
ਠੀਕ ਹੈ ਜੀ।
ਹੁਣ ਉਹ ਅਫਸਰ ਵਿਚਾਰੇ ਉਸੇ ਟਾਈਮ ਵਾਪਸ ਆਏ, ਮਾਨ ਸਾਹਿਬ ਨੇ ਫਾਈਲਾਂ ਸਾਈਨ ਕਰਤੀਆਂ। ਇਹ ਕੇਜਰੀਵਾਲ ਸਾਹਿਬ ਨੇ ਉਦਣ ਹੀ ਧਾਰ ਲਿਆ ਸੀਗਾ ਵੀ ਇਹ ਬੰਦਾ ਹੁਣ ਸਾਡੇ ਕੰਮ ਦਾ ਨਹੀਂ ਹੈਗਾ ਤੇ ਇਹਦੀ ਪਾਵਰ ਸਾਨੂੰ ਟਰਾਂਸਫਰ ਕਰਨੀ ਪੈਣੀ ਹੈ।
ਠੀਕ ਹੈ ਜੀ।
ਕਿਉਂਕਿ ਗੱਲ ਇਹ ਹੈ ਵੀ ਆਪਾਂ ਪਿੱਛੇ ਜਿਹੇ ਗੱਲ ਕੀਤੀ ਸੀਗੀ ਅਰਬਨ ਡਿਵੈਲਪਮੈਂਟ ਦੇ ਉੱਪਰ ਜਿਹੜੀ ਇਹ ਜ਼ਮੀਨਾਂ ਅਕਵਾਇਰ ਕਰਨ ਦੀ।
ਬਿਲਕੁਲ ਜੀ।
ਇਹ ਸਾਰਾ ਖੇਲਾ ਉਹੀ ਹੈ ਇਹ।
ਸੇਮ।
ਇਹ ਗੱਲ ਇਹ ਹੈ ਵੀ ਇਹ ਜਿਹੜੀ ਅਕਵਾਇਰ ਅਕੂਰ ਹੋਣੀ ਹੈ, ਹੋਣੀ ਹੋਣੀ ਨਹੀਂ, ਇਹ ਰੌਲਾ ਰੱਪਾ ਹੀ ਹੈ।
ਠੀਕ ਹੈ।
ਇਹਦੇ ਚੋਂ ਸਰਕਾਰ ਨੂੰ ਕੋਈ ਆਮਦਨ ਹੋਵੇ ਨਾ ਹੋਵੇ, ਲੇਕਿਨ ਪਾਰਟੀ ਨੂੰ ਜ਼ਰੂਰ ਪੈਸੇ ਇਕੱਠੇ ਹੋ ਜਾਂਦੇ ਆ।
ਅੱਛਾ ਜੀ।
ਕਿਉਂਕਿ ਹੁਣ ਪਾਰਟੀ ਨੇ ਆਪਦੀ ਤਿਆਰੀ ਕੀਤੀ ਹੋਈ ਵੀ ਅਸੀਂ ਬਿਹਾਰ 'ਚ ਵੀ ਇਲੈਕਸ਼ਨ ਲੜਾਂਗੇ।
ਹਾਂਜੀ।
ਹੁਣ ਦੂਜੇ ਸੂਬੇ 'ਚ ਇਲੈਕਸ਼ਨ ਲੜਨ ਲਈ ਪੈਸਾ ਬਹੁਤ ਚਾਹੀਦਾ ਹੁੰਦਾ।
ਬਿਲਕੁਲ।
ਪੈਸੇ ਦਾ ਸੋਰਸ ਇਹਨਾਂ ਕੋਲੇ ਕੀ ਹੈ? ਕੇਜਰੀਵਾਲ ਕੋਲੇ ਇੱਕ ਪੰਜਾਬ ਹੀ ਹੈ।
ਰਹਿ ਗਿਆ ਪੰਜਾਬ।
ਉਹ ਹੁਣ ਦਿੱਲੀਓਂ ਤਾਂ ਉਹਨਾਂ ਨੇ ਨਕਾਰਤਾ ਤੇ ਪੰਜਾਬ ਦੇ ਵਿੱਚ ਉਹਨਾਂ ਦੀ ਦੇਖਿਆ ਵੀ ਉਹਨਾਂ ਨੇ ਵੀ ਸਭ ਤੋਂ ਵੱਧ ਪੈਸਾ ਇਕੱਠਾ ਕਿੱਥੋਂ ਹੋ ਸਕਦਾ।
ਬਿਲਕੁਲ।
ਉਹ ਫਿਰ ਕੀ ਹੈ, ਜਿਹੜੇ ਇਹ ਲੈਂਡ ਮਾਫੀਆ, ਲੈਂਡ ਮਾਫੀਆ ਜਿਹੜਾ ਉਹ ਸਭ ਤੋਂ ਵੱਧ ਰੁਪਈਆ ਲੈਂਡ ਮਾਫੀਆ ਹੀ ਕਿਸੇ ਨੂੰ ਦੇ ਸਕਦਾ।
ਠੀਕ ਹੈ ਜੀ।
ਫਿਰ ਇਹਨਾਂ ਨੇ ਇੱਕ ਉੱਦਾਂ ਦੀ ਪਲਾਨਿੰਗ ਤਿਆਰ ਕੀਤੀ ਵੀ ਜੀ ਆਪਾਂ ਜ਼ਮੀਨਾਂ ਦੇ ਵਿੱਚ ਲੈਂਡ ਪੂਲਿੰਗ ਸਕੀਮ ਲਿਆ ਕੇ ਇਹ ਕਰਨਗੇ ਕੀ, ਅਲਟੀਮੇਟਲੀ ਹੁਣ ਕਿਸਾਨਾਂ ਨੇ ਵਿਰੋਧ ਕਰਨਾ ਸ਼ੁਰੂ ਕਰਤਾ।
ਹਾਂਜੀ।
ਹੋਣਾ ਕੁਛ ਨਹੀਂ, ਇਹ ਰੌਲਾ ਰੱਪਾ ਐਂ ਪੈ ਜਾਣਾ।
ਹਾਂਜੀ।
ਤੇ ਮੁੜ ਕੇ ਕੀ ਆ, ਜਿਹੜੇ ਬਿਲਡਰ ਨੇ ਉਹਨਾਂ ਨੂੰ ਕਹਿ ਦੇਣਾ ਜੀ ਤੁਹਾਨੂੰ ਕੋਈ ਗੱਲ ਨਹੀਂ, ਅਸੀਂ CLU ਕਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਹਨਾਂ ਨੇ ਆਸੇ-ਪਾਸੇ ਸ਼ਹਿਰਾਂ ਦੇ ਜ਼ਮੀਨਾਂ ਖਰੀਦ ਕੇ CLU ਕਰਾ ਕਰੂ ਕੇ ਤੇ ਜੋ ਵੀ ਕੋਈ ਫੰਡ ਫੁੰਡ ਆ ਅੰਡਰ ਦਾ ਟੇਬਲ ਜਿਹੜਾ ਜਾਣਾ ਹੁੰਦਾ ਉਹ ਇਹਨਾਂ ਨੂੰ ਚਲੇ ਜਾਊਗਾ। ਮਤਲਬ ਇਹ ਹੈ ਵੀ ਆਮ ਆਦਮੀ ਪਾਰਟੀ ਨੂੰ ਤਾਂ ਫਾਇਦਾ ਹੋ ਜਾਊਗਾ, ਪੰਜਾਬ ਨੂੰ ਇਹਦੇ 'ਚ ਕੋਈ ਫਾਇਦਾ ਨਹੀਂ ਹੋਣਾ। ਇਹ ਲੈ ਦੇ ਕੇ ਜਿਹੜਾ ਕੁਛ ਸਿਸਟਮ ਚੱਲ ਰਿਹਾ ਨਾ, ਇਹ ਜਿਹੜਾ ਮਤਲਬ ਮਾਨ ਸਾਹਿਬ ਦੀਆਂ ਸ਼ਕਤੀਆਂ ਖੋਹੀਆਂ ਗਈਆਂ ਨੇ, ਉਹਦਾ ਕਾਰਨ ਹੀ ਇਹ ਹੈ।
ਠੀਕ ਹੈ ਜੀ। ਹਾਂਜੀ।
ਹੁਣ ਤੁਸੀਂ ਇਹ ਦੇਖੋ ਵੀ ਇਹ ਆਮ ਆਦਮੀ ਪਾਰਟੀ ਜਦੋਂ ਆਈ ਸੀ, ਇਹ ਗੱਲਾਂ ਕਰਦੀ ਸੀ ਜੀ ਇਹ ਸਰਕਾਰ ਪਿੰਡਾਂ ਦੀਆਂ ਸੱਥਾਂ ਤੋਂ ਚੱਲਿਆ ਕਰੂ।
ਬਿਲਕੁਲ।
ਹੁਣ ਤੁਸੀਂ ਦੇਖੋ ਵੀ ਰੂਰਲ ਡਿਵੈਲਪਮੈਂਟ ਦੀ ਤਾਂ ਕੋਈ ਇਹ ਗੱਲ ਹੀ ਨਹੀਂ ਕਰਦੇ।
ਹੈ ਹੀ ਨਹੀਂ, ਗੱਲ ਹੀ ਨਹੀਂ ਹੈਗੀ।
ਇਹ ਅਰਬਨ ਡਿਵੈਲਪਮੈਂਟ ਦੀ ਕਿਉਂ ਗੱਲ ਹੋ ਰਹੀ ਹੈ? ਇਹ ਅਰਬਨ ਡਿਵੈਲਪਮੈਂਟ ਦੀ ਗੱਲ ਇਹ ਹੋ ਰਹੀ ਹੈ ਕਿਉਂਕਿ ਜਿਹੜੇ ਦਿੱਲੀ ਵਾਲੇ ਨੇ ਨਾ, ਉਹਨਾਂ 'ਚ ਕੋਈ ਰੂਰਲ ਵਾਲਾ ਹੈ ਹੀ ਨਹੀਂ।
ਹਾਂਜੀ। ਓਕੇ, ਠੀਕ ਹੈ।
ਦੇਖੋ ਜਿਹੜਾ ਕੋਈ ਮਾਨ ਸਾਹਿਬ ਨੇ ਇਹ ਧਰਾਤਲ ਨਾਲ ਜੁੜੇ ਹੋਏ ਨੇ, ਇਹ ਰੂਰਲ ਡਿਵੈਲਪਮੈਂਟ ਦੀ ਗੱਲ ਕਰ ਸਕਦੇ ਨੇ।
ਬਿਲਕੁਲ।
ਮਤਲਬ ਦੇਖੋ ਪਹਿਲਾਂ ਗੱਲਾਂ ਕਰਦੇ ਸੀ ਜੀ ਅਸੀਂ ਟੋਭਿਆਂ ਨੂੰ ਮਤਲਬ ਸੁਖਨਾ ਲੇਕ ਬਣਾ ਦਿਆਂਗੇ ਤੇ ਪਿੰਡ ਪਿੰਡ 'ਚ ਲਾਇਬ੍ਰੇਰੀ ਬਣਾ ਦਾਂਗੇ, ਜੇ ਕਰ ਦਾਂਗੇ, ਬੱਸ ਸਟੈਂਡ ਬਣਾ ਦਾਂਗੇ, ਫਲਾਣਾ ਢਮਕਾਣਾ, ਜੇ ਉਹ, ਬਹੁਤ ਕੁਝ ਗੱਲਾਂ ਕੀਤੀਆਂ।
ਬਣਾ ਦਾਂਗੇ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਪਰ ਹੁਣ ਉਹ ਮਾਨ ਸਾਹਿਬ ਦਾ ਵੱਸ ਹੀ ਨਹੀਂ ਚੱਲਦਾ। ਜਦੋਂ ਤਾਕਤਾਂ ਹੀ ਸਾਰੀਆਂ ਖੋਹ ਲਈਆਂ, ਹਰੇ ਪੈਨ ਵਾਲੀ ਤਾਕਤ ਹੀ ਖੋਹ ਲਈ, ਹੁਣ ਮਾਨ ਸਾਹਿਬ ਡਿਵੈਲਪਮੈਂਟ ਕਿਵੇਂ ਕਰਾਉਣ? ਤੇ ਪਿੰਡਾਂ ਦੀ ਡਿਵੈਲਪਮੈਂਟ ਕਰਕੇ ਰੁਪਈਆ ਨਹੀਂ ਆਉਂਦਾ, ਉਹਦੇ 'ਚ ਰੁਪਈਆ ਲੱਗਦਾ।
ਠੀਕ ਹੈ ਜੀ।
ਤੇ ਜਿਹੜੀ ਇਹ ਸ਼ਹਿਰਾਂ ਦੀ ਡਿਵੈਲਪਮੈਂਟ ਦੀ, ਅਰਬਨ ਡਿਵੈਲਪਮੈਂਟ ਦੀ ਗੱਲ ਕਰਨਗੇ ਤਾਂ ਉਹਦੇ 'ਚ ਰੁਪਈਆ ਆਉਣਾ ਹੈ ਪਾਰਟੀ ਨੂੰ।
ਹਾਂਜੀ। ਓਕੇ, ਰੂਰਲ 'ਚ ਲੱਗਦਾ, ਅਰਬਨ 'ਚ ਆਉਂਦਾ।
ਦੇਖੋ ਰੂਰਲ ਦੇ ਵਿੱਚ ਤਾਂ ਦੇਖੋ ਖਰਚਾ ਕਰਨਾ ਪੈਣਾ ਨਾ।
ਕਰਨਾ ਪੈਣਾ। ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜੇ ਛੱਪੜਾਂ ਦਾ ਨਵੀਨੀਕਰਨ ਕਰਨਗੇ, ਕੋਈ ਸੜਕਾਂ ਪਿੰਡਾਂ ਦੀਆਂ ਬਣਾਉਣਗੇ, ਲੋਕ ਟਾਈਲਾਂ ਲਾਉਣਗੇ, ਉਹ ਤਾਂ ਕੋਲੋਂ ਸਰਕਾਰ ਪੈਸਾ ਖਰਚੂਗੀ।
ਲਾਊਗੀ ਲਾਊਗੀ ਲਾਊਗੀ।
ਇਹਦੇ 'ਚ ਕੀ ਹੈ, ਇੱਕ ਮਤਲਬ ਲੈਂਡ ਮਾਫੀਆ ਨੂੰ ਸੁਨੇਹਾ ਦੇਤਾ ਵੀ ਆ ਜਾਓ ਤੁਸੀਂ, ਹਾਂ, ਉਹਦੇ ਕਰਕੇ ਇਹਨਾਂ ਨੇ ਰੁਪਈਆ ਇਕੱਠਾ ਕਰਨਾ ਤੇ ਆਪਦਾ ਸਰਕਾਰ ਦੇ ਤਾਂ ਪੱਲੇ ਕੁਛ ਪੈਣਾ ਨਹੀਂ ਤੇ ਜਿਹੜਾ ਪਾਰਟੀ ਦੇ ਪੱਲੇ ਫੰਡ ਫੁੰਡ ਆ ਜਾਣਾ।
ਚੱਕ ਦੋ ਫੱਟੇ।
ਤੇ ਇਹ ਇੰਨੀਆਂ ਕੁ ਗੱਲਾਂ, ਹੋਣਾ ਹੋਣਾ ਕੁਛ ਨਹੀਂ ਧਰਾਤਲ ਤੇ, ਇਹ ਗੱਲਾਂ ਹੀ ਨੇ, ਗੱਲਾਂ ਦਾ ਕੜਾਹ ਆ, ਕਰ ਕੁਰ ਕੇ ਇਹਨਾਂ ਨੇ ਰੁਪਈਏ ਇਕੱਠੇ ਕਰ
ਬਸ ਗੱਲਾਂ ਹੀ ਨੇ, ਕਰ ਲੈਣੇ ਆ। ਪੰਜਾਬ ਦਾ ਇਹ 'ਚ ਕੋਈ ਫਾਇਦਾ ਨਹੀਂ, ਫਾਇਦਾ ਹੈਗਾ ਪਾਰਟੀ ਦਾ।
ਪਾਰਟੀ ਨੂੰ ਹੀ ਫਾਇਦਾ ਹੋਣਾ।
ਤੇ ਇਹ ਫਾਇਦਾ ਭਗਵੰਤ ਮਾਨ ਸਿਰੋਂ ਨਹੀਂ ਹੋ ਰਿਹਾ, ਮਤਲਬ ਕਿ ਜੇ ਦੇਖਿਆ ਜਾਵੇ ਭਗਵੰਤ ਮਾਨ ਆਪਣਾ ਚੰਗਾ ਬੰਦਾ ਇਨਸਾਨ, ਇਨਸਾਨੀਅਤ ਤੌਰ ਤੇ।
ਭਗਵੰਤ ਮਾਨ ਦੇ ਖਿਲਾਫ ਪੰਜਾਬ ਦੇ ਵਿੱਚ ਹਲੇ ਰੋਸ ਹੈ ਸਿਰਫ।
ਰੋਸ ਹੈ ਜੀ।
ਇਦੂੰ ਪਹਿਲਾਂ ਕਿ ਇਹ ਜਿਹੜਾ ਰੋਸ ਹੈ ਨਾ, ਇਹ ਮਤਲਬ ਨਫ਼ਰਤ 'ਚ ਬਦਲ ਜੇ।
ਹਾਂਜੀ।
ਮਾਨ ਸਾਹਿਬ ਨੂੰ ਚਾਹੀਦਾ ਹੈ ਕਿ ਆਪਦਾ ਕੋਈ ਨਾ ਕੋਈ ਹੱਲ ਕਰ ਲੈਣ।
ਹੀਲਾ ਵਸੀਲਾ।
ਦੇਖੋ, ਜੇ ਕੋਈ ਮਾੜੀਆਂ ਮੋਟੀਆਂ ਅੱਖਾਂ ਦਿਖਾਉਣਗੇ, ਕੋਈ ਆਪਦਾ ਕਣ ਕੰਡਾ ਦਿਖਾਉਣਗੇ, ਤਾਂ ਸ਼ਾਇਦ ਪੰਜਾਬ ਬਚ ਜੇ, ਨਹੀਂ ਪੰਜਾਬ ਬਚਣ ਦਾ ਕੁਝ ਲੱਗਦਾ ਨਹੀਂ। ਹੁਣ ਦੂਜੀਆਂ ਪਾਰਟੀਆਂ ਵੀ ਪਹਿਲਾਂ ਆਪਣੇ ਰਹੀਆਂ ਨੇ, ਉਹਨਾਂ 'ਚ ਵੀ ਦਖਲਅੰਦਾਜ਼ੀ ਕੇਂਦਰੀ ਲੀਡਰਸ਼ਿਪ ਕਰਦੀ ਸੀਗੀ।
ਹਾਂਜੀ।
ਹੁਣ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨਾਂ ਨੇ ਪਾਣੀਆਂ ਦਾ ਸਮਝੌਤਾ ਰੱਦ ਕੀਤਾ ਨਾ?
ਹਾਂਜੀ। ਬਿਲਕੁਲ।
ਆਪਦੀ ਹਾਈ ਕਮਾਂਡ ਦੇ ਅਗੇਂਸਟ ਜਾ ਕੇ ਕੀਤਾ।
ਕੀਤਾ ਜੀ, ਕੀਤਾ।
ਠੀਕ ਹੈ ਜੀ। ਇਹ ਇਦਾਂ ਹੀ ਇਹਨਾਂ ਨੂੰ ਵੀ ਮਾੜਾ ਮੋਟਾ ਆਪਦਾ ਦਿਖਾਉਣਾ ਪੈਣਾ ਵੀ ਭਾਈ ਮੈਂ ਹੈਗਾ।
ਕਣ ਕੰਡਾ ਦਿਖਾਉਣਾ ਪੈਣਾ।
ਇਦੂੰ ਪਹਿਲਾਂ ਕਿ ਜਿਹੜਾ ਲੋਕਾਂ ਦਾ ਰੋਸ ਹੈ ਇਹ ਨਫ਼ਰਤ 'ਚ ਬਦਲ ਜੇ।
ਇਹ ਨਫ਼ਰਤ 'ਚ ਬਦਲ
ਮਾਨ ਸਾਹਿਬ ਨੂੰ ਚਾਹੀਦਾ ਕਿ ਕੁਛ ਨਾ ਕੁਛ ਇਹਦਾ ਹੱਲ ਕੱਢਣ ਵਾਲੇ ਪਾਸੇ ਤੁਰਨ, ਤੇ ਹਲੇ ਵੀ ਕੋਈ ਡੁੱਲ੍ਹੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਕੁਛ ਨਹੀਂ ਵਿਗੜਿਆ, ਬਿਲਕੁਲ ਜੀ, ਬਿਲਕੁਲ।
ਇਹ ਹੋ ਸਕਦਾ ਹੈ।
ਹੋ ਸਕਦਾ।
ਇੱਛਾ ਸ਼ਕਤੀ ਚਾਹੀਦੀ ਹੈ, ਮਤਲਬ ਮਾਨ ਸਾਹਿਬ ਜੇ ਚਾਹਣ ਤਾਂ ਹੋ ਸਕਦਾ।
ਮੇਰਾ ਦਿਲ ਕਹਿੰਦਾ ਕਿ ਮਾਨ ਸਾਹਿਬ ਕਰਨਗੇ ਜ਼ਰੂਰ।
ਦੇਖੋ ਜੀ, ਸਾਰਿਆਂ ਨੂੰ ਲੱਗਦਾ ਤਾਂ ਗੱਲ ਇਹ ਆ ਜੀ, ਉਹ ਨਾ ਕੀ ਕਹਿੰਦੇ ਹੁੰਦੇ ਆ ਵੀ ਊਂਠ ਦਾ ਬੁੱਲ ਕਦੋਂ ਡਿੱਗਦਾ, ਇਹ ਸਾਰਿਆਂ ਨੂੰ ਉਵੇਂ ਹੀ ਹੈ, ਊਂਠ ਦੇ ਬੁੱਲ ਡਿੱਗਣ ਵਾਲੀ ਗੱਲ ਹੈ ਇਹ।
ਠੀਕ ਹੈ ਜੀ।
ਹਾਂ, ਇਹ ਪਤਾ ਨਹੀਂ ਹੁਣ ਕਦੋਂ ਡਿੱਗਦਾ।
ਬਿਲਕੁਲ, ਬਿਲਕੁਲ, ਬਿਲਕੁਲ।